ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਟੋਰੀ ਮੋਤਾ ਸਿੰਘ ਢੀਂਡਸਾ ਵੱਲੋਂ ਦੱਸੀ ਗਈ ਆ, ਜਿਹੜੀ ਕਿ ਮਾਣਕ ਸਾਹਿਬ ਤੇ ਰਣਜੀਤ ਮਣੀ ਦੀ ਉਹਨਾਂ ਦੇ ਪਿੰਡ ਇੱਕ ਅਖਾੜੇ ਤੇ ਹੋਈ। ਕਹਿੰਦੇ ਮੇਰੇ ਪਿੰਡ ਵਿਆਹ ਤੇ ਮਾਣਕ ਦਾ ਅਖਾੜਾ ਲੱਗਿਆ ਹੋਇਆ ਸੀ ਤੇ ਰਣਜੀਤ ਮਣੀ ਨਾਲ ਸਾਥ ਦੇ ਰਿਹਾ ਸੀ। ਅਸੀਂ ਰਣਜੀਤ ਮਣੀ ਦਾ ਗੀਤ ਪਹਿਲਾਂ ਸੁਣਿਆ ਹੋਇਆ ਸੀ। ਪੈਗ ਦੇ ਸਰੂਰ ਆਉਣ ਤੋਂ ਬਾਅਦ ਅਸੀਂ ਸਟੇਜ ਸੈਕਟਰੀ ਨੂੰ ਕਿਹਾ ਕਿ ਉਹ ਨੌਜਵਾਨ ਤੋਂ ਗੀਤ ਲਵਾਓ, ਉਹ ਨੌਜਵਾਨ ਤੋਂ ਗੀਤ ਲਵਾਓ। ਉਹ ਆਨਾਕਾਨੀ ਕਰੀ ਜਾਵੇ ਤੇ ਸਾਨੂੰ ਟਾਲੀ ਜਾਵੇ ਤੇ ਅਸੀਂ ਗੁੱਸੇ 'ਚ ਆਈ ਜਾਈਏ। ਸਾਡਾ ਇੱਕ ਫਿਰ ਸੀਨੀਅਰ ਬਾਈ ਭੰਗੜੇ ਦਾ ਸਿਰ ਕੱਢ ਸੀ, ਉਸ ਨੇ ਸਿੱਧਾ ਮਾਣਕ ਨੂੰ ਸਿਫਾਰਸ਼ ਕਰ ਦਿੱਤੀ। ਕਹਿੰਦਾ ਉਹ ਰਣਜੀਤ ਤੋਂ ਗੀਤ ਲਵਾਓ, ਉਹ ਤੋਂ ਗਵਾਓ, ਰਣਜੀਤ ਜਿਹੜਾ ਉਹ ਖੜਾ ਆ। ਮਾਣਕ ਨੇ ਦੋ ਗੀਤ ਬਾਅਦ ਰਣਜੀਤ ਨੂੰ ਗੀਤ ਗਾਉਣ ਲਈ ਕਿਹਾ ਤਾਂ ਰਣਜੀਤ ਨੇ ਖੁੱਲ੍ਹ ਕੇ ਗੀਤ ਗਾਇਆ। ਲੋਕਾਂ ਨੇ ਸਟੇਜ ਤੇ ਨੋਟਾਂ ਦੀ ਬਰਸਾਤ ਕਰ ਦਿੱਤੀ। ਗੀਤ ਖਤਮ ਹੋਇਆ ਤਾਂ ਲੋਕਾਂ ਨੇ ਇੱਕ ਹੋਰ ਦੀ ਸਿਫਾਰਸ਼ ਕਰਤੀ, ਫਰਮਾਇਸ਼ ਕਰ ਦਿੱਤੀ। ਰਣਜੀਤ ਮਣੀ ਨੇ ਜੀ ਉੱਥੇ ਤਿੰਨ ਗੀਤ ਲਗਾਤਾਰ ਗਾ ਕੇ ਮੇਲਾ ਲੁੱਟ ਲਿਆ ਤੇ ਤਾੜੀਆਂ ਤਾੜੀਆਂ ਹੋਣ ਲੱਗ ਪਈਆਂ ਤੇ ਲੋਕ ਕਹਿੰਦੇ ਵਾਹ ਵਾਹ, ਕਿਆ ਵਧੀਆ। ਮਾਣਕ ਨੇ ਜਲਦੀ ਹੀ ਇੱਕ ਦੋ ਗੀਤ ਗਾ ਕੇ ਅਖਾੜਾ ਬੰਦ ਕਰ ਦਿੱਤਾ, ਕਿਉਂਕਿ ਉਸ ਦਿਨ ਮਾਣਕ ਤੋਂ ਲੋਕਾਂ ਨੂੰ ਪਤਾ ਨਹੀਂ ਕਿਉਂ ਸਕੂਨ ਜਿਹਾ ਨਹੀਂ ਸੀ ਆ ਰਿਹਾ, ਜਾਂ ਤਾਂ ਮਾਣਕ ਸਾਹਿਬ ਗੁੱਸੇ ਵਿੱਚ ਖਿਝੇ ਹੋਏ ਸਨ। ਇਸ ਲਈ ਉਹਨਾਂ ਨੇ ਦਵਾ ਸੱਟ ਅਖਾੜਾ ਖਤਮ ਕਰ ਦਿੱਤਾ। ਅਖਾੜਾ ਖਤਮ ਹੋਣ ਤੋਂ ਬਾਅਦ ਰਣਜੀਤ ਸਾਡੇ ਕੋਲ ਆ ਕੇ ਸਾਨੂੰ ਮਿਲਿਆ ਤੇ ਕਹਿਣ ਲੱਗਾ, ਅੱਜ ਮੇਰਾ ਆਖਰੀ ਪ੍ਰੋਗਰਾਮ ਮੰਨ ਲਵੋ, ਮਾਣਕ ਸਾਹਿਬ ਨਾਲ ਤੁਸੀਂ ਚੰਗੀ ਨਹੀਂ ਕੀਤੀ। ਉਹਨਾਂ ਨੂੰ ਇਹ ਗਾਣਾ ਮੈਨੂੰ ਗਵਾਉਣ ਲਈ ਕਹਿ ਕੇ ਸ਼ਾਇਦ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਾ। ਉਹ ਕਹਿੰਦੇ ਜੋ ਮਰਜ਼ੀ ਆ ਭਾਈ, ਤੂੰ ਗਾਇਆ ਬਹੁਤ ਘੈਂਟ। ਕਹਿੰਦਾ ਤੁਹਾਨੂੰ ਨਹੀਂ ਪਤਾ, ਇਹ ਮੇਰਾ ਅੱਜ ਆਖਰੀ ਪ੍ਰੋਗਰਾਮ ਆ, ਹੁਣ ਮੈਨੂੰ ਮਾਣਕ ਨੇ ਨਾਲੋਂ ਉਠਾ ਦੇਣਾ ਆ, ਹੁਣ ਮਾਣਕ ਨੇ ਮੈਨੂੰ ਨਾਲ ਰੱਖਣਾ ਨਹੀਂਗਾ। ਇਹ ਤੇ ਉਹੀ ਗੱਲ ਹੋਈ, ਮਾਣਕ ਸਾਹਿਬ ਨੇ ਉਹਦੀ ਜਾਂਦੇ ਦੀ ਹੀ ਛੁੱਟੀ ਕਰ ਦਿੱਤੀ। ਮਾਣਕ ਨੂੰ ਠਾ ਦੇ ਮਾਣਕ ਸਾਹਿਬ ਨੇ ਠਾ ਦਿੱਤਾ ਉਹਨੂੰ ਤੇ ਰਣਜੀਤ ਮਣੀ ਦੀ ਉਸ ਤੋਂ ਬਾਅਦ ਬਹੁਤ ਚੜ੍ਹਾਈ ਹੋਈ, ਉਹਦੇ ਬਹੁਤ ਗਾਣੇ ਚੱਲੇ ਤੇ ਹੁਣ ਉਹ ਆਪਣੀਆਂ ਆਖਰੀ ਇੰਟਰਵਿਊਆਂ ਦੇ ਵਿੱਚ, ਮੁਲਾਕਾਤਾਂ ਦੇ ਵਿੱਚ ਮੇਰੇ ਪਿੰਡ ਉੱਭਾਵਾਲ ਦਾ ਜ਼ਿਕਰ ਜ਼ਰੂਰ ਕਰਦਾ ਹੈ। ਕਹਿੰਦਾ ਹੈ ਕਿ ਮੈਂ ਉੱਭਾਵਾਲ ਤੋਂ ਗਾਇਕ।